ਸਤਿ ਸ਼੍ਰੀ ਅਕਾਲ ਜੀ। ਅੱਜ ਨਾ ਅਸੀਂ ਦੁਪਹਿਰੇ ਰੋਟੀ ਖਾਣ ਵਾਸਤੇ ਰੁ- ਕਿਸੇ ਢਾਬੇ ਤੇ ਰੁਕੇ ਸੀ ਰਸਤੇ ਵਿੱਚ, ਤੇ ਇੱਥੇ ਆ ਵੀਰ ਮਿਲਿਆ ਤੇ ਇਹਦੇ ਨਾਲ ਗੱਲਾਂ ਬਾਤਾਂ ਕੀਤੀਆਂ ਨੇ, ਤੇ ਇਹਦੀਆਂ ਨਾ ਗੱਲਾਂ ਬਾਤਾਂ ਸਾਨੂੰ ਬੜੀਆਂ ਵਧੀਆ ਲੱਗੀਆਂ ਨੇ। ਬੜਾ ਵਧੀਆ ਭਗਤ ਬੰਦਾ ਲੱਗਾ ਇਹ ਵੀਰ ਸਾਨੂੰ। ਤੇ ਇਹ ਕਹਿੰਦਾ ਵੀ ਮੇਰਾ ਰਿਸ਼ਤਾ ਨਹੀਂ ਹੋਇਆ। ਮੈਂ ਕਿਹਾ ਕੋਈ ਨਹੀਂ, ਅਸੀਂ ਰਿਸ਼ਤੇ ਬਥੇਰੇ ਕਰਾਏ ਨੇ, ਤੇਰਾ ਵੀ ਕਰਵਾ ਦਿੰਨੇ ਆ। ਤੇ ਆਓ ਇਹਦੇ ਨਾਲ ਗੱਲਬਾਤ ਕਰਦੇ ਆ, ਤੇ ਤੁਹਾਨੂੰ ਵੀ ਇਹਦੀਆਂ ਗੱਲਾਂ ਬਾਤਾਂ ਬੜੀਆਂ ਵਧੀਆ ਲੱਗਣਗੀਆਂ। ਬੜਾ ਵਧੀਆ ਰੱਬ ਦਾ ਬੰਦਾ ਜਿਹਨੂੰ ਆਪਾਂ ਕਹਿ ਦਿੰਦੇ ਨਾ ਭਲਾ ਮਾਨਸ, ਅੰਮ੍ਰਿਤ ਵੀ ਇਹਨੇ ਛਕਿਆ ਹੋਇਆ। ਤੇ ਆਜੋ ਤੁਹਾਨੂੰ ਮਿਲਾਉਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ?
ਠੀਕ ਠਾਕ।
ਕਿਹੜਾ ਇਲਾਕਾ ਆਪਣਾ?
ਮਾਨਸਾ ਜ਼ਿਲ੍ਹਾ, ਮਾਨਸਾ ਜ਼ਿਲ੍ਹਾ।
ਮਾਨਸਾ। ਮਾਨਸਾ ਜ਼ਿਲ੍ਹਾ। ਹਾਂ, ਮਾਨਸੇ ਜ਼ਿਲ੍ਹੇ ਦੇ ਆਪਣਾ। ਚਲੋ ਪਿੰਡ ਇਹਦਾ ਕਹਿੰਦਾ ਪਿੰਡ ਨਹੀਂ ਦੱਸਣਾ, ਫੋਨ ਨੰਬਰ ਬਾਅਦ ਚ ਦੱਸ ਦਿਆਂਗੇ। ਤੇ ਹੋਰ ਘਰ ਪਰਿਵਾਰ ਸਭ ਠੀਕ ਹੈ?
ਸਾਰੇ ਠੀਕ ਠਾਕ।
ਤੇ ਰਿਸ਼ਤਾ ਕਿਉਂ ਆਪ ਹੀ ਨਹੀਂ ਵਿਆਹ ਕਰਾਇਆ ਕਿ ਗੱਲ ਬਣੀ ਨਹੀਂ ਹਲੇ?
ਬਣੀ ਨਹੀਂ ਕਿਸੇ ਪਾਸਿਓਂ।
ਉਮਰ ਕਿੰਨੀ ਹੈ?
ਚੌਂਤੀ ਸਾਲ।
ਸੱਚੀ ਨੂੰ ਕਰਾਉਣਾ ਰਿਸ਼ਤਾ? ਕਰਾ ਦੇਣਾ ਵੀ ਫਿਰ ਲ- ਲ- ਕੁੜੀ ਲੱਭਦੇ ਨਹੀਂ ਇਹ ਵਧੀਆ।
ਕਰਾਓ, ਕਰਾ ਦਿਓ, ਕਰਾਓ, ਕਰਾ ਦਿਓ, ਕਰਾਓ।
ਤੇ ਹੁਣ ਤੇਰੀ ਡਿਮਾਂਡ ਕੀ ਕੀ ਸਾਰੀ ਗੱਲਾਂ ਅ, ਬਾਤਾਂ ਬ- ਅ, ਕੋਈ ਕੁੜੀ ਪੜ੍ਹੀ ਲਿਖੀ ਚਾਹੀਦੀ, ਕਿੱਦਾਂ ਦੀ ਚਾਹੀਦੀ ਹੈ?
ਹਾਂ, ਕੋਈ ਮਰਜ਼ੀ ਮਿਲੇ।
ਚਾਹੇ ਨਾ ਵੀ ਪੜ੍ਹੀ ਲਿਖੀ ਹੋਵੇ, ਘਰ
ਹਾਂ,
ਵਿਆਹੀ ਵਾਰੀ ਚੱਲ ਜਾਏਗੀ ਨਹੀਂ?
ਘਰ ਘਰ ਦਾ ਕੰਮ ਕਰਦੀ ਹੋਵੇ।
ਘਰ ਦਾ ਕੰਮ।
ਅੱਛਾ, ਘਰੇਲੂ ਹੋਵੇ।
ਹਾਂ,
ਉਮਰ ਤਾਂ ਪੁੱਛ ਲੈ ਕਿੰਨੀ।
ਤੇ ਉਮਰ ਤਾਂ ਤੁਹਾਡੀ ਕਿੰਨੀ ਦੱਸੀ?
ਚੌਂਤੀ ਸਾਲ, ਤੇਤੀ ਸਾਲ ਤੋਂ।
ਤੇਤੀ ਚੌਂਤੀ ਸਾਲ ਹੈ। ਅੱਛ- ਅੱਛਾ, ਪੜ੍ਹੇ ਹੋਏ ਮਾੜਾ ਮੋਟਾ?
ਅਨਪੜ੍ਹ।
ਅੱਛਾ, ਕਿੰਨੇ ਭੈਣ ਭਾਈ?
ਸੱਤ ਭੈਣ ਭਾਈ।
ਤੁਸੀਂ ਛੋਟੇ ਹੀ ਹੋ?
ਛੋਟਾ।
ਜ਼ਮੀਨ ਫਿਰ ਕਿੰਨੀ ਕੁ ਆਉਂਦੀ ਹਿੱਸੇ?
ਕੁਛ ਨਹੀਂ ਹੈ, ਹੈ ਹੀ ਨਹੀਂ।
ਜ਼ਮੀਨ ਮਾੜੀ ਮੋਟੀ ਹੈ ਨਹੀਂ? ਤੇ ਫਿਰ ਜਿਹੜੀ ਜਿਹਨੂੰ ਵਿਆਹ ਕੇ ਲਿਆਉਣਾ ਉਹ ਫਿਰ ਕਿੱਥੇ ਰ- ਉਹ ਰੱਖਣਾ, ਕਿਵੇਂ ਕੰਮ ਕਾਰ? ਇੱਥੇ ਠੀਕ ਹੈ ਕੰਮ?
ਠੀਕ ਹੈ ਕੰਮ।
ਇਹ ਨਾ ਇੱਥੇ ਢਾਬੇ ਤੇ ਵਿਚਾਰਾ ਇਹਦੇ ਨਾਲ ਚਲੋ ਹੁਣ ਹੁਣ ਪੱਕਾ ਸਾਲ ਦੀ ਖਰੇ ਛੇ ਮਹੀਨੇ ਦੇ ਇਹਨੇ ਸੈਟਿੰਗ ਕੀਤੀ ਹੋਈ ਏ, ਤੇ ਡੇਢ ਕੁ ਲੱਖ ਰੁਪਈਆ ਸਾਲ ਦਾ ਇਹਨੇ ਕੀਤਾ ਹੋਇਆ। ਤੇ ਵਧੀਆ ਕਹਿੰਦਾ ਗੁਜ਼ਾਰਾ ਵੀ ਕਰੀ ਜਾਗਾ। ਤੇ ਮੈਂ ਸੋਚਿਆ ਸ਼ਾਇਦ ਜ਼ਮੀਨ ਹੋਏਗੀ ਮਾੜੀ ਮੋਟੀ, ਕਹਿੰਦਾ ਨਹੀਂ ਹੈਗੀ। ਤੇ ਹੋਰ ਫਿਰ ਕਿਵੇਂ ਘਰ-ਬਾਰ ਹੈਗਾ ਨਾ ਸਾਰਾ ਵਧੀਆ ਪਿੰਡ ਵਿੱਚ?
ਸਾਰਾ ਕੁਝ ਵਧੀਆ ਹੈਗਾ। ਹਾਂ, ਸਭ ਵਧੀਆ ਘਰ ਘਰ ਦਾ।
ਅੱਛਾ, ਡਿਮਾਂਡ ਦੱਸ ਹੁਣ ਕੋਈ ਕੁ- ਕੁੜੀ ਹੋਰ, ਕੁੜੀ 'ਚ ਕੀ ਕੀ ਚਾਹੀਦਾ, ਕਿਵੇਂ ਦੀ ਕੁੜੀ ਚਾਹੀਦੀ ਹੈ?
ਕੁਛ ਨਹੀਂ ਚਾਹੀਦਾ। ਵਧੀਆ ਕੁੜੀ, ਵਧੀਆ, ਬਹੁਤ ਡੰਗ ਲਾਉਣ।
ਕਹਿੰਦਾ ਕੁਝ ਨਹੀਂ ਚਾਹੀ- ਚਾਹੀਦਾ, ਕੱਲੀ ਕੁੜੀ ਚਾਹੀਦੀ, ਜਿਵੇਂ ਦੀ ਮਰਜ਼ੀ ਹੋਵੇ, ਲੂਲੀ ਲੰਗੜੀ ਚੱਲੇਗੀ, ਸਾਰਾ ਕੁਝ ਅੰਨੀ ਕਾਣੀ।
ਹਾਂ, ਸਾਰਾ ਕੁਛ ਸਾਰਾ ਕੁਛ ਚੱਲੇਗਾ।
ਨਾ ਨਾ, ਤੈਨੂੰ ਵਧੀਆ ਲੱਭ ਕੇ ਦਿਆਂਗੇ। ਹੋਰ ਕੋਈ ਗੱਲਬਾਤ ਸੁਣਾ ਫਿਰ।
ਵਧੀਆ।
ਹੂੰ
ਵਿਆਹੀ ਵਾਰੀ ਚੱਲ ਜਾਏਗੀ ਕਿ ਨਹੀਂ? ਕੋਈ ਚੱਕਰ ਨਹੀਂ।
ਚੱਲ ਜੀ।
ਨਹੀਂ, ਕਈ ਵਾਰੀ ਚਲੋ ਹੋ ਜਾਂਦਾ ਨਾ ਕੋਈ ਕਿਸੇ ਦਾ ਘਰ ਵਾਲਾ ਜਾਂ
ਨਹੀਂ, ਚੌਂਤੀ ਸਾਲ ਉਮਰ ਘੱਟ
ਹਾਂ,
ਮਾੜਾ ਮੋਟਾ।
ਦੱਸਣਾ ਯਾਰ, ਸੱਚ ਉਮਰ ਜਾਇਜ਼ ਦੱਸ ਯਾਰ।
ਉਮਰ ਸਾਨੂੰ ਥੋੜੀ ਜਿਹੀ ਸੈਂਤੀ ਅਠੱਤੀ ਸਾਲ ਲੱਗਦੀ, ਪਰ ਇਹ ਕਹਿੰਦਾ ਚੌਂਤੀ ਕੁ ਸਾਲ ਏ।
ਡਾਊਟ ਯਾਰ। ਨਹੀਂ ਨਹੀਂ, ਜ਼ਿਆਦਾ ਯਾਰ।
ਇਹਨੂੰ ਆਪ ਨਹੀਂ ਪਤਾ ਆਧਾਰ ਕਾਰਡ ਦੇ ਕਿੰਨੀ ਉਮਰ ਏ। ਪਤਾ ਆਧਾਰ ਕਾਰਡ ਬਣਿਆ
ਇਹਦੀ ਉਮਰ ਪਚਵੰਜਾ ਸਾਲ ਯਾਰ,
ਸਾਈਕਲ ਬਣਿਆ ਹੋਇਆ, ਬਣਿਆ ਹੋਇਆ।
ਹੈ?
ਪਚਵੰਜਾ ਸਾਲ ਦੀ ਏ।
ਮੋਟਰਸਾਈਕਲ ਹੈਗਾ?
ਕੁਛ ਨਹੀਂ ਹੈਗਾ, ਸਾਈਕਲ ਹੈ।
ਫਿਰ ਬਹੂ ਬਹੂ ਨੂੰ ਘੁਮਾਇਆ ਕਿਵੇਂ ਕਰੇਗਾ?
ਹੋਇਆ ਤਾਂ ਸਾਈਕਲ ਤੇ ਵਡਾ ਕੇ ਲੈ ਜਾਇਆ ਕਰੇਗਾ। ਚਾਰ
ਸਾਈਕਲ ਤੇ ਘੁਮਾਇਆ ਕਰੇਗਾ
ਹੋਰ
ਚਾਰ ਚਾਰ ਡਰਮ ਲੈ ਜਾਂਦਾ।
ਹੈ?
ਹੋਰ
ਕੰਮ ਫਿਰ ਖੇਤੀਬਾੜੀ ਦਾ ਵਧੀਆ ਚੱਲ ਰਿਹਾ?
ਖੇਤੀਬਾੜੀ ਦਾ ਵਧੀਆ।
ਕੋਈ ਗੱਲਬਾਤ ਸੁਣਾ ਫਿਰ, ਪਤਾ ਲੱਗੇ ਵੀ ਮੁੰਡਾ ਠੀਕ ਠਾਕ ਏ। ਅਗਲੇ ਨੂੰ ਜਿ- ਜਿਹਨੇ ਉਹ, ਅ, ਰਿਸ਼ਤਾ ਕਰਨਾ ਹੈ ਜਾਂ ਅਸੀਂ ਕਰਾਉਣਾ ਕਿਤੇ।
ਅੱਜ ਰੇ ਪਾ ਅੱਜ ਰੇ ਪਾ ਗਿਆ, ਕੀ ਬੀਜਣਾ ਫਿਰ?
ਅਰੇ ਵੀ ਰੇ ਪਾ ਕੇ ਆਇਆ ਜੇ ਲੂਸਣ ਬੀਜਣਾ।
ਅੱਛਾ,
ਕੀ ਬੀਜਣਾ? ਲਸਣ। ਲਸਣ।
ਲੂਸਣ,
ਲਸਣ ਲਸਣ।
ਅੱਛਾ, ਮੂਲੀਆਂ
ਹਾਂ, ਲੂਸਣ,
ਅੱਛਾ ਅੱਛਾ
ਵਾਲੀਆਂ ਹਨਾ ਸਾਰਾ ਕੁਝ।
ਮੂਲੀਆਂ, ਜਵੀ।
ਅੱਛਾ, ਇਹ ਜਿਹੜਾ ਪਿੱਛੇ ਪੈਲਸ ਇਹ ਵੀ ਅੰਕਲ ਹੋਣਾ ਦਾ ਹੀ ਹੈ ਜਿਹਨਾਂ ਦਾ ਢਾਬਾ ਹੈ?
ਹਾਂ, ਇਹ ਇਹਨਾਂ ਦੀ ਹੈ, ਆਪਣੀ ਬੰਦੇ ਨੇ।
ਅੱਛਾ, ਆਪਣੇ ਬੰਦੇ ਨੇ। ਤੇ ਵਧੀਆ ਤਰ੍ਹਾਂ ਦਾ ਰੱਖਦੇ ਨਾ ਰੋਟੀ ਪਾਣੀ ਸਾਰਾ ਕੁਝ ਵਧੀਆ?
ਵਧੀਆ ਵਧੀਆ ਵਧੀਆ।
ਅੱਛਾ,
ਤੜਕੇ ਉੱਠ ਪੈਂਦਾ ਨਾਲੇ ਆ ਤਿੰਨ ਵਜੇ ਬਈ।
ਅੰਮ੍ਰਿਤ ਛਕਿਆ ਹੋਇਆ ਨਾ ਤੁਸੀਂ?
ਅੰਮ੍ਰਿਤ ਛਕਿਆ ਹੋਇਆ।
ਅੰਮ੍ਰਿਤ ਛਕਿਆ ਹੋਇਆ, ਸਵੇਰੇ ਸਾਜਰੇ ਉੱਠ ਕੇ ਬਾਣੀ ਪੜ੍ਹਦੇ ਆ ਕਿ ਨਹੀਂ?
ਨਾ, ਬਾਣੀ ਨੂੰ ਪੜ੍ਹੀ
ਹੈਂ? ਬਾਣੀ ਪੜ੍ਹਿਆ ਕਰ ਯਾਰ, ਬਾਣੀ ਪੜ੍ਹਿਆ ਕਰ।
ਬਾਣੀ ਤੋਂ ਪਹਿਲਾਂ ਹੀ ਉੱਠ ਪੈਂਦਾ ਯਾਰ।
ਆ ਮਹਾਰਾਜ ਅੰਮ੍ਰਿਤ ਛਕਿਆ ਹੋਇਆ ਹੈ।
ਪੜ੍ਹ ਲਿਆ ਕਰਾਂਗੇ।
ਤੇ ਕੁੜੀ ਤੈਨੂੰ ਅਸੀਂ ਲੱਭ ਦੇਣੀ ਹੁਣ। Phone number?
ਹੁਣ ਨੰਬਰ ਤੁਹਾਡੇ ਲਵੇ ਹੈ।
ਅੱਛਾ, ਫੋਨ ਨੰਬਰ ਚੱਲ ਮੈਂ ਥੱਲੇ ਡਿਸਪਲੇ ਕਰ ਦਿਆਂਗਾ।
ਹੂੰ।
ਹੋਰ ਕੋਈ ਗੱਲਬਾਤ ਸੁਣਾ ਕੋਈ।
ਬਸ ਠੀਕ ਹੈ ਗੱਲਬਾਤ, ਕੋਈ ਗੱਲਬਾਤ ਨਹੀਂ ਹੈਗੀ।
ਮਾੜੀ ਜਿਹੀ ਡਾਈ ਡੂਈ ਲਾ ਲੈਣੀ ਸੀ।
ਡਾਈ ਲਾਉਣ ਨੇ।
ਹੈਂ?
ਲਾਉਣ ਨਹੀਂ ਦਿੰਦੇ।
ਅੰਮ੍ਰਿਤ ਛਕਿਆ?
ਹੋਰ।
ਅੱਛਾ, ਇਦਾਂ ਹੀ ਫਿਰ ਕਰ ਲੈਣਗੇ ਕੁੜੀ ਵਾਲੇ ਪਸੰਦ?
ਕਰ ਲੈਣੀ, ਆਪੇ ਕਰਨੀ ਯਾਰ।
ਸਿੱਧਾ ਸਾਦਾ ਹੈਗਾ, ਅਹ ਭਗਤ ਬੰਦਾ, ਰੱਬ ਦਾ ਬੰਦਾ, ਕੋਈ ਵਲ ਵਿੰਗ ਨਹੀਂ ਹੈਗਾ।
ਕੱਟ ਖਾਲੀ ਪੱਕਾ।
ਅੱਛਾ, ਉਹ ਆਪਣਾ ਇਹ ਨੀਲਾ ਪਰਨਾ ਬੱਲਿਆ ਬੰਨਿਆ ਵੀ ਅਕਾਲੀ ਅਹ ਕਿਹੜੀ ਪਾਰਟੀ?
ਕਾਲੀ।
ਅਕਾਲੀਆਂ ਦੀ ਸ਼ੁਰੂ ਤੋਂ ਫੁੱਲ ਸਪੋਰਟ ਹੈ।
ਸ਼ੁਰੂ ਤੋਂ ਫੁੱਲ ਸਪੋਰਟ।
ਯਾਰ ਕੀ ਫਿਰ ਆ ਜਾਏਗੀ ਸਰਕਾਰ ਕਿ ਨਹੀਂ ਅਕਾਲੀਆਂ ਦੀ?
ਆਊਗੀ ਪੱਕੀ।
ਬ- ਤੂੰ ਦੱਸ ਦੱਸ ਰਿਹਾ ਸੀ ਕੱਲ ਬੀਬੀ ਆਈ ਸੀ ਇੱਥੇ, ਉਹ ਦੱਸ ਯਾਰ ਕੱਲ ਕੱਲ ਦੀ
ਹਾਂ,
ਹਰਸਿਮਰਤ ਕੌਰ।
ਗੱਲ। ਬੀਬੀ ਹਰਸਿਮਰਤ ਕੌਰ ਬਾਦਲ, ਉਹ ਇੱਥੇ ਪਹੁੰਚੇ ਸੀ ਕੱਲ ਤੁਹਾਡੇ ਨੇੜੇ ਲਵੇ।
ਆਊਗੀ ਬੀਬੀ। ਹਾਂ ਹਾਂ, ਬੁਢਲਾਡੇ ਲਵੇ।
ਅੱਛਾ, ਠੀਕ ਹੈ। ਤੇ ਉੱਥੇ ਕੀ ਹੋਇਆ ਫਿਰ? ਕੱਲ ਗਏ ਸੀ ਤੁਸੀਂ ਉੱਥੇ ਰੈ- ਰੈਲੀ 'ਚ?
ਬਹੁਤ ਘੱਟ ਸੀ ਗੱਲ।
ਇਕੱਠ ਹੈਗਾ ਜੀ ਬਹੁਤ?
ਹਾਂਜੀ।
ਐਤਕੀ ਹੈਗੀ ਹੈਗੇ ਨੇ ਚਾਂਸ?
ਹੈਗੇ ਨੇ।
ਸਰਕਾਰ ਬਣ ਜਾਏਗੀ ਬਾਦਲ ਦੀ?
ਪੱਕੀ।
ਅੱਛਾ, ਕਿੰਨੀਆਂ ਵੋਟਾਂ ਨੇ ਤੁਹਾਡੀਆਂ?
ਵੋਟਾਂ ਤਾਂ ਬਥੇਰੀਆਂ ਆਣੀਆਂ।
ਸਾਰਾ ਪਿੰਡ ਪਾ ਦੇਗਾ?
ਸਾਰਾ ਪਿੰਡ ਵਾਧੂ ਵੋਟਾਂ, ਕਾਲੀਆਂ ਵੋਟਾਂ ਪੈਣਗੀਆਂ ਤੇ
ਅਕਾਲੀਆਂ ਨੂੰ? ਸਾਰਾ ਪਿੰਡ ਅਕਾਲੀਆਂ ਦਾ ਹੈ? ਅੱਛਾ, ਝਾੜੂ ਵਾਲੇ?
ਝਾੜੂ ਤਾਂ ਇੱਕ ਦੋ ਹੀ ਕਰਨੇ ਬਸ।
ਝਾੜੂ ਵਾਲੇ ਨੇ ਕਰੇ ਨੇ ਕੰਮ ਕਿ ਨਹੀਂ ਕੁਝ?
ਕੁਛ ਨਹੀਂ ਕਰਿਆ ਹੈਗਾ, ਮੈਂਬਰ ਸੀਗਾ ਮੌਕੇ ਦਾ, ਹੁਣ ਘੜੀਸਣ ਲੱਗ ਰਹੇ ਨੇ।
ਹੂੰ। ਅੱਛਾ, ਕਰਾਏ ਨਹੀਂ ਕੰਮ ਕੋਈ?
ਨਾ।
ਹੋਰ?
ਬਸ।
ਪਹਿਲਾਂ ਤਾਂ ਬ- ਬੜੀਆਂ ਯਾਰ ਗੱਲਾਂ ਸੁਣਾਉਂਦਾ, ਗੱਲ ਸੁਣਾ ਕੋਈ ਗੱਲਬਾਤ ਕੋਈ ਬ- ਕਿਸੇ ਨੂੰ ਪ- ਪਤਾ ਲੱਗੇ ਤਾਂ ਹੀ ਬੰਦਾ ਠੀਕ ਹੈ, ਤਾਂ ਹੀ ਕੋਈ ਰਿਸ਼ਤਾ ਅਗਲਾ ਧੀ ਭੈਣ ਜਿਹਨੇ ਦੇਣੀ ਹੈ ਕੋਈ ਸੋਚਦਾ ਹੈ।
ਹਮ, ਗੱਲ ਠੀਕ ਆ। ਨਾ, ਗੱਲਾਂ ਉਹਦਾ ਕੋਈ ਨਹੀਂ ਆਵਾਂਗੇ।
ਹੈਂ?
ਇਹ ਕੋਈ ਗੱਲਾਂ ਬਾਤ ਨਹੀਂ, ਹੱਥ ਨਹੀਂ ਸੁਣਾਵਾਂਗੇ।
ਉਹ ਆ ਗਿਆ ਤੇਰਾ ਯਾਰ।
ਹਾਏ, ਹਾਂ ਹਾਂ।
ਕੁੜੀ ਘਰ ਦਾ ਕੰਮ ਕਰਦੀ ਹੋਵੇ ਤੇ ਜੇ ਕੋਈ ਚਲਾਕ ਆ ਗਈ ਫੇਰ?
ਆ ਦੇਖੀ ਹੋਗੀ ਬਣੂ ਵੀ, ਕੀ ਦੇਖੀ ਹੋਗੀ ਬਣੂ।
ਹੈਂ?
ਆ ਗਿਆ।
ਤੂੰ ਤੇ ਤੂੰ ਤੇ ਭਗਤ ਬੰਦਾ ਹੈ। ਆਵਾਜ਼ਾਂ ਪੈ ਰਹੀਆਂ ਨੇ ਇਹਨੂੰ, ਕੰਮ ਵਾਲਾ ਬੰਦਾ ਦੇਖ ਲਓ, ਆਵਾਜ਼ਾਂ ਪੈ ਰਹੀਆਂ ਨੇ ਇਹਨੂੰ।
ਕਈ ਫੰਡਣ ਵਾਲੀ ਵੀ ਆ ਜਾਂਦੀ ਆਪਣੀ ਜਗ੍ਹਾ ਕੀ।
ਆ ਗਿਆ, ਆ ਗਿਆ, ਆ ਗਿਆ।
ਚੱਲ ਠੀਕ ਹੈ, ਇਹਨੂੰ ਕਾਹਲੀ ਹੁਣ ਜਰਾ। ਫੋਨ ਨੰਬਰ ਮੈਂ ਥੱਲੇ ਡਿਸਪਲੇ ਕਰ ਦੇਣਾ।
ਚੰਗਾ ਫਿਰ।
ਠੀਕ ਹੈ ਬਾਬਾ, ਸਤਿ ਸ਼੍ਰੀ ਅਕਾਲ।
ਠੀਕ ਆ, ਸਤਿ ਸ੍ਰੀ।